ਇਹਦੇ ਵਾਸਤੇ ਆਪਾਂ ਆਇਆ ਹੈ ਨਾ, ਤੇ ਕੋਈ ਮੱਤ ਲੈ ਕੇ ਜਾ, ਸਾਡੇ ਹੱਕ ਦੀ ਗੱਲ ਕਰ।
ਖਤਮ ਕਰ ਦਿਓ, ਹੋਰ
ਓਏ ਕਿਸਾਨਾਂ ਨੂੰ ਕਿਉਂ ਰੋਕਦਾ ਏ?
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜਿਹੜੀ ਵੀਡੀਓ ਤੁਸੀਂ ਦੇਖ ਚੁੱਕੇ ਹੋ, ਇਹ ਵੀਡੀਓ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਹੈ। ਉਸ ਵੇਲੇ ਦੀ ਹੈ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਹੋਲੇ ਮਹੱਲੇ ਦੇ ਪੁਰਬ ਦੇ ਮੌਕੇ ਦੇ ਉੱਤੇ ਮੱਥਾ ਟੇਕਣ ਦੇ ਲਈ ਆਪਣੇ ਪਰਿਵਾਰ ਦੇ ਸਮੇਤ ਪਹੁੰਚੇ ਸੀ। ਉਸ ਸਮੇਂ ਇੱਕ ਕਿਸਾਨ ਬੀਬੀ ਜਾਂ ਕਹਿ ਲਈਏ ਕਿ ਇੱਕ ਆਮ ਬੀਬੀ ਉੱਥੇ ਆਉਂਦੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੱਤ ਦਿੰਦੀ ਹੈ, ਸੁਮੱਤ ਦਿੰਦੀ ਹੈ। ਕਹਿੰਦੀ ਹੈ ਕਿ ਜੇਕਰ ਤੁਸੀਂ ਇੱਥੇ ਮੱਥਾ ਟੇਕਣ ਆਏ ਹੋ, ਗੁਰੂ ਚਰਨਾਂ 'ਚ ਆਏ ਹੋ, ਤਾਂ ਇੱਥੋਂ ਸੁਮੱਤ ਲੈ ਕੇ ਜਾਓ। ਸੁਮੱਤ ਕਾਹਦੀ ਲੈ ਕੇ ਜਾਓ? ਜਿਹੜਾ ਹਾਲ ਮੁੱਖ ਮੰਤਰੀ ਨੇ ਕਿਸਾਨਾਂ ਦੇ ਨਾਲ ਕੀਤਾ, ਕਿਸਾਨਾਂ ਦੇ ਨਾਲ ਮੀਟਿੰਗ 'ਚੋਂ ਉੱਠ ਕੇ ਭੱਜ ਗਏ ਤੇ ਕਿਸਾਨ ਜਿਹੜੇ ਆ ਉਸ ਤੋਂ ਬਾਅਦ ਫੜੋ ਫੜਾਈ ਦਾ ਦੌਰ ਹੋਇਆ ਤੇ ਸੜਕਾਂ ਤੇ ਰੁਲੇ ਤੇ ਵੱਡੀ ਗਿਣਤੀ 'ਚ ਕਿਸਾਨ ਸ਼ੰਭੂ ਸਣੇ ਖਨੌਰੀ ਬਾਰਡਰ ਦੇ ਉੱਤੇ ਅੱਜ ਵੀ ਜਿਹੜਾ ਹੈ ਉਹ ਰੁਲ ਰਹੇ ਨੇ। ਕਿਸਾਨੀ ਮੁੱਦੇ ਨੂੰ ਲੈ ਕੇ ਪੰਜਾਬ ਦੇ ਅੰਦਰ ਭਾਵੁਕਤਾ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ। ਇਹ ਹਾਲ ਉਹੋ ਜਿਹਾ ਹੀ ਹੈ ਜਿਹੜਾ ਲਗਭਗ 2014 ਤੋਂ ਲੈ ਕੇ 2017 22 ਤੱਕ ਮੁੱਖ ਮੰਤਰੀ ਭਗਵੰਤ ਮਾਨ ਦੇ ਵਲੰਟੀਅਰ ਜਾਂ ਉਹਨਾਂ ਦੇ ਸਮਰਥਕ ਬਾਕੀ ਸਿਆਸੀ ਆਗੂਆਂ ਨਾਲ ਕਰਦੇ ਰਹੇ ਆ। ਇੱਕ ਵਾਰ ਆਪਾਂ ਇਸ ਵੀਡੀਓ ਨੂੰ ਦੁਬਾਰਾ ਤੱਕਦੇ ਹਾਂ ਤੇ ਅਗਲੀ ਗੱਲ ਫੇਰ ਕਰਦੇ ਹਾਂ।
ਆਇਆ ਹੈ ਨਾ, ਤੇ ਕੋਈ ਮੱਤ ਲੈ ਕੇ ਜਾ, ਸਾਡੇ ਹੱਕ ਦੀ ਗੱਲ ਕਰ।
ਖਤਮ ਕਰ ਦਿਓ, ਹੋਰ
ਓਏ ਕਿਸਾਨਾਂ ਨੂੰ ਕਿਉਂ ਰੋਕਦਾ ਏ?
ਇਹ ਵੀਡੀਓ ਉਹ ਚੀਜ਼ਾਂ ਨੂੰ ਯਾਦ ਕਰਾਉਂਦੀ ਹੈ ਜਦੋਂ ਕਾਂਗਰਸੀਆਂ ਨੂੰ, ਅਕਾਲੀਆਂ ਨੂੰ ਜਾਂ ਹੋਰ ਪਾਰਟੀਆਂ ਦੇ ਆਗੂਆਂ ਨੂੰ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਨਾਲ ਘੇਰਿਆ ਜਾਂਦਾ ਸੀ। ਬੜੀ ਪਵਿੱਤਰ ਥਾਂ ਹੈ। ਬੀਬੀ ਜੀ ਨੇ ਮੌਕਾ ਵੀ ਬਹੁਤ ਵਧੀਆ ਚੁਣਿਆ ਤੇ ਸ਼ਬਦ ਵੀ ਬਹੁਤ ਸੋਹਣੇ ਚੁਣੇ। ਹਾਲਾਂਕਿ ਥੋੜ੍ਹਾ ਜਿਹਾ ਤਰਲਾ ਜ਼ਰੂਰ ਨਜ਼ਰ ਆਉਂਦਾ ਸੀ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਬੀਬੀਆਂ ਨੇ, ਮਾਤਾਵਾਂ ਨੇ, ਭੈਣਾਂ ਨੇ, ਉਹ ਤਰਲੇ ਨਾਲ ਗੱਲ ਕਰਦੀਆਂ ਨੇ। ਉਹਨਾਂ ਦੇ ਸੁਭਾਅ 'ਚ ਇਹ ਚੀਜ਼ ਜਾ ਚੁੱਕੀ ਹੈ। ਉਹਨਾਂ ਨੇ ਤਰਲਾ ਕੀਤਾ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਜੀ, ਜੇ ਤੁਸੀਂ ਇੱਥੇ ਆਏ ਹੋ ਤਾਂ ਸੁਮੱਤ ਲੈ ਕੇ ਜਾਓ, ਮੱਤ ਲੈ ਕੇ ਜਾਓ, ਤਾਂ ਜੋ ਤੁਸੀਂ ਕਿਸਾਨਾਂ ਨਾਲ ਜਾਂ ਪੰਜਾਬ ਸਮੁੱਚੇ ਦੇ ਨਾਲ ਇਨਸਾਫ ਕਰ ਸਕੋ। ਹੁਣ ਵੇਖਦੇ ਹਾਂ ਕਿ ਮੁੱਖ ਮੰਤਰੀ ਕੀ ਵਾਕਈ ਇੱਥੋਂ ਸੁਮੱਤ ਲੈ ਕੇ ਜਾਂਦੇ ਹੈ ਜਾਂ ਫਿਰ ਜਿਹੜਾ ਮੁੱਖ ਮੰਤਰੀ ਦਾ ਢੰਗ ਹੈ, ਸਟਾਇਰ ਦਾ, ਵਿਅੰਗ ਦਾ, ਤੇ ਉਹਦੇ ਵਿੱਚ ਹਲਕਾ ਜਿਹਾ ਮੁੱਖ ਮੰਤਰੀ ਦਾ ਹੰਕਾਰ ਵੀ ਕਦੇ-ਕਦੇ ਝਲਕਦਾ ਹੈ। ਲੱਗਦਾ ਕਿ ਮੁੱਖ ਮੰਤਰੀ ਨੂੰ ਉਹ ਚੀਜ਼ਾਂ ਰੀਕਾਲ ਹੋਈਆਂ ਹੋਣਗੀਆਂ, ਉਹ ਰੀਲ ਮੁੜ ਕੇ ਚੱਲੀ ਹੋਊਗੀ ਜਦੋਂ ਮੁੱਖ ਮੰਤਰੀ ਦੂਜੇ ਸਿਆਸੀ ਆਗੂਆਂ ਦੀਆਂ ਇਹੋ ਜਿਹੀਆਂ ਵੀਡੀਓ ਦੇਖ ਕੇ ਤਾੜੀ ਮਾਰ ਕੇ ਹੱਸਦੇ ਸੀ ਤੇ ਸਟੇਜਾਂ ਤੇ ਵਿਅੰਗ ਕੱਸਦੇ ਸੀ। ਮੁੱਖ ਮੰਤਰੀ ਲਈ ਇਹ ਕਾਫੀ ਚੁਣੌਤੀਪੂਰਨ ਰਿਹਾ ਹੋਣਾ ਉਸ ਸਮੇਂ ਉਸ ਮਾਈ ਨੂੰ ਝੱਲਣਾ, ਕਿਉਂਕਿ ਇਸ ਤਰ੍ਹਾਂ ਦੀ ਤਵੱਕੋ ਨਾ ਤਾਂ ਮੁੱਖ ਮੰਤਰੀ ਰੱਖਦੇ ਆ ਤੇ ਨਾ ਹੀ ਉਹਨਾਂ ਦੀ ਪਾਰਟੀ ਰੱਖਦੀ ਹੈ।